ਆ ਮਾੜਾ ਜਿਹਾ ਲਾਭ ਸਿੰਘ ਉਗੋਕੇ ਵੀਡੀਓ ਦੇਖੋ।
ਮੇਰੀ ਗੱਲ ਦਿਖਾਓ ਵੀ ਥੱਪੜ ਮਾਰਨ ਵਾਲੀ ਕਿੱਥੇ ਗੱਲ ਕੀ ਆ? ਮਾਰ ਮਾਰ ਲਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ। ਉਹ ਝੂਠ ਬੋਲ ਰਿਹਾ ਸੀ ਤੇ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੂੰਗਾ ਕਿ ਮੈਂ ਥੱਪੜ ਮਾਰਨ ਵਾਲੀ ਕੋਈ ਗੱਲ ਨਹੀਂ ਕਹੀ। ਮਾਰ ਮਾਰ ਲਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਦੇਖ ਭਾਈ MLA ਸਾਹਿਬ, ਸਾਡੀ ਜ਼ਮੀਰ ਨਹੀਂ ਮਰੀ ਤੇ ਸਾਥੋਂ ਬੋਲਿਆ ਜਾਂਦਾ ਹੈ, ਠੀਕ ਹੈ ਨਾ? ਜਿਹੜੀ ਆ ਭਰਿੰਡ ਰੰਗੀ ਬੰਨੀ ਆ ਨਾ, ਇਹ ਤੇਰੇ ਲੋਕਾਂ ਨੇ ਬੰਨੀ ਆ। ਤੇ ਤੇਰੇ ਵਰਗੀ ਹੁਣ ਮੈਂ ਕੀ ਕਤੀੜ ਕਹਾਂ, ਤੇ ਤੇਰੇ ਵਰਗੀ ਨੂੰ ਕੁਰਸੀ ਤੇ ਬਿਠਾਤਾ ਲੋਕਾਂ ਨੇ ਚੱਕ ਕੇ, ਤੇ ਤੁਸੀਂ ਲੋਕਾਂ ਨਾਲ ਹਾ ਵਫਾ ਨਿਭਾ ਰਹੇ ਹੋਗੇ, ਐਂ ਗਾਂਹ ਨੂੰ ਆ ਜਾਓਗੇ ਫਿਰ? ਜਾਂ ਜਦੋਂ MLA ਦਾ ਤੇਰਾ ਸਿਸਟਮ ਖਤਮ ਹੋ ਗਿਆ ਤੇ ਨਾ ਤੁਸੀਂ ਜਿੱਤੇ ਨਾ ਹੋਰ, ਤੇ ਫਿਰ ਬਾਈ ਉਦੋਂ ਕਿੱਧਰ ਜਾਏਗਾ, ਬਚ ਜਾਏਗਾ? ਆਪਦੀ ਪਾਵਰ ਦਾ ਗਲਤ ਇਸਤੇਮਾਲ ਨਾ ਕਰੋ। ਅੱਛਾ, ਜੇ ਉਹ ਵੀਡੀਓ ਨਾ ਬਣੀ ਹੁੰਦੀ ਤੇ ਕੋਈ ਬੰਦਾ ਭਮਾਊ ਵਿੱਚ ਵਿੱਚ ਸੁਣਦਾ ਹੁੰਦਾ ਤੇ ਤੂੰ ਉਹਦੀ ਵੀ ਗੱਲ ਝੂਠੀ ਪਾ, ਤੁਸੀਂ ਤਾਂ ਜਮੀ ਨਹੀਂ ਮੰਨਣਾ ਸੀਗਾ। ਇੱਕ ਵੀਡੀਓ ਚੱਲੀ ਜਾਂਦੀ ਆ, ਉਹ ਭਲੇ ਮਾਨਸ ਬੰਦੇ ਨੂੰ ਮਾਰਤਾ ਤੇ ਉਹਦੇ ਨਾਲ ਤੁਸੀਂ ਆਹ ਪਹਿਲਾਂ ਹੀ ਬਦਸਲੂਕਾਂ ਕਰੀ ਜਾਂਦੇ ਹੋ। ਮੈਂ ਸੁਣਿਆ ਵੀ ਉਹਦਾ ਅਸਲਾ ਉਸਲਾ ਵੀ ਫੜ ਕੇ ਰੱਖ ਲਿਆ ਸੀ। ਕੰਮ ਹੀ ਤੁਹਾਡਾ ਸੀ, ਤੁਹਾਡੇ ਚੁੱਭਦਾ ਸੀਗਾ ਯਾਰ, ਤਾਂ ਤੁਸੀਂ ਮਰਵਾਇਆਗਾ। ਜੇ ਚੁੱਭਦਾ ਸੀ ਨਾ ਉਹ, ਤਾਂ ਤੁਹਾਡੇ ਉਹਨੂੰ ਕੀ ਲੋੜ ਸੀ, ਦੁਬਈ 'ਚ ਬੈਠਾ ਸੀਗਾ, ਇੱਥੇ ਆਉਣ ਦੀ? ਤਾਂ ਮੇਰਾ ਵੀਰ ਮਾੜਾ ਜਿਹਾ ਔਕਾਤ 'ਚ ਰਹਿ ਲਾਭ ਸਿੰਘ ਉਗੋਕੇ, ਠੀਕ ਹੈ ਨਾ? ਮੈਨੂੰ ਵਾਲਾ ਵੱਧ ਤੋਂ ਵੱਧ ਕੀ ਕਰ ਦੇਂਗਾ ਤੂੰ? ਥਾਣੇ 'ਚ ਲੈ ਜਾਏਗਾ, ਕੇਸ ਪਾ ਦੇਂਗਾ, ਪਾ ਦੀਂ, ਪੰਜ ਪਾ ਦੀਂ ਇੱਕ ਦੀ ਥਾਂ। ਗੱਲ ਕਰ, ਤੇਰੇ ਵਰਗੀ ਲਗੌੜ ਨੂੰ ਅਸੀਂ ਬਰਦਾਸ਼ਤ ਕਰਨ ਵਾਲੇ ਬੰਦੇ ਨਹੀਂਗੇ। ਸਹੀ ਨਾਲ ਸਹੀ ਆ ਅਸੀਂ, ਗਲਤ ਨਾਲ ਗਲਤ ਆ। ਅਫਸਰ ਹੋਏਗਾ, ਕੋਈ ਗੱਲ ਨਹੀਂ, 2027 ਆਉਣ ਵਾਲਾ ਹੈ, ਉਦੋਂ ਫੜ ਲਈਂ ਛੁਣਛਣਾ। ਇਹ ਲੋਕਾਂ ਦੀ ਦਿੱਤੀ ਹੋਈ ਇੱਜ਼ਤ ਹੈ ਤੈਨੂੰ, ਲੋਕਾਂ ਦੀ ਬੰਨੀ ਹੋਈ ਪੱਗ ਹੈ ਤੇਰੇ, ਠੀਕ ਹੈ ਨਾ? ਨਹੀਂ ਤੁਹਾਡੀ ਔਕਾਤ ਨਹੀਂ ਸੀਗੀ, ਸਾਈਕਲ ਦੇ ਪੈਂਚਰ ਲਾਉਂਦੇ ਲਾਉਂਦੇ ਤੁਹਾਨੂੰ ਕੁਰਸੀਆਂ ਤੇ ਬਿਠਾਤਾ। ਹੁਣ ਆਹ ਸਿਲਾ ਦਿੰਦੀ ਆ ਲਗੌੜ। ਯਾਰ, ਇਸਾਂ ਗੱਲਾਂ ਤੇ ਆਪਾਂ ਨੂੰ ਤਾਂ ਭਰਾਵਾ ਗੁੱਸਾ ਆਉਂਦਾ ਹੈਗਾ, ਠੀਕ ਹੈ? ਕੋਈ ਗਲਤ ਕਹੇ, ਕੋਈ ਸਹੀ ਕਰੇ, ਇਹ ਬੰਦੇ ਹੀ ਚਗਲ ਹੈ ਸਿਰੇ ਦਾ ਹੈਂ। ਤੇ ਭੱਠਾ ਬਹਾਤਾ ਇਹਨਾਂ ਨੇ ਜਮਾਂ ਭੱਠਾ, ਪੰਜਾਬ ਦਾ ਬੇੜਾ ਗਰਕ ਕਰਤਾ, ਠੀਕ ਹੈ ਨਾ? ਦੀਪ ਸਿੱਧੂ, ਮੂਸੇ ਵਾਲਾ, ਹੁਣ ਇਹ ਗਿਆ, ਫਿਰ ਦੀਪ ਨੰਗਲ ਅੰਬੀਆਂ, ਹੋਰ ਕਈ ਬੰਦੇ ਆ ਜਿਹੜੇ ਇਹਨਾਂ ਦੇ ਰਾਜ 'ਚ ਗਏ ਆ, ਕਿਸੇ ਦੇ ਰਾਜ 'ਚ ਇਹੋ ਜਿਹਾ ਕੁਝ ਨਹੀਂ ਹੋਇਆ ਸੀ। ਉਹ ਤੁਹਾਡੇ ਨਾਲੋਂ ਤਾਂ ਬਾਦਲ ਚੰਗੇ ਸੀ, ਉਹ ਕਾਂਗਰਸ ਚੰਗੀ ਸੀ ਤੁਹਾਡੇ ਨਾਲੋਂ ਤਾਂ, ਐਂ ਕੱਗੇ ਸੀ। ਉਹ ਭਾਵੇਂ ਕਿਵੇਂ ਕਰੀਏ, ਐਸ ਲੋਟ ਤਾਂ ਲੁੱਟ ਨਹੀਂ, ਐਸ ਲੋਟ ਤਾਂ ਮੰਨ ਕੇ ਚੱਲ ਲੋਕਾਂ ਨਾਲ ਨਹੀਂ ਕਰਦੀ ਸੀ ਉਹ। ਕੋਈ ਗੱਲ ਨਹੀਂ, ਆਉਣ ਦੇ 2027, ਤੁਹਾਨੂੰ ਦੱਸਾਂਗੇ, ਠੀਕ ਹੈ ਨਾ? ਫਿਰ ਪੁੱਛਾਂਗੇ ਤੁਹਾਡੀ ਭਰਿੰਡ ਰੰਗੀ ਕਿੱਥੇ ਹੈਗੀ। ਇਹ ਲੋਕਾਂ ਦੇ ਹੱਥ 'ਚ ਹੀ ਆ ਪਾਵਰ, ਬਾਹਲਾ ਬੁੜਕ ਨਾ ਜਿਹੜੀਆਂ ਗੱਲਾਂ ਤੂੰ ਕਰਦਾ, ਕਿਉਂਕਿ ਤੈਨੂੰ ਪ੍ਰੂਫ ਦਿਓ। ਆ ਚੱਲੀ ਜਾਂਦਾ ਮੇਰਾ ਵੀਰ, ਵੀਡੀਓ ਇਹਦੇ ਤੱਕ ਪਹੁੰਚਾ ਦਿਓ, ਜਾਂ ਪਾ ਦੇ ਕਦੇ ਕੇਸ ਜਿਹੜਾ ਪਾਉਣਾ ਹੈਗਾ, ਕਰ ਦੇ, ਮੇਰਾ ਕੀ ਕਰੇਗਾ? ਸਾਡੀ ਜ਼ਮੀਰ ਨਹੀਂ ਮਰੀ ਸਾਨੂੰ।